ਆਪਣੀਆਂ 6 ਮਰੀਆਂ ਨੇ ਤੇ 8 ਕੁ ਜਾਣੀ ਕਿ ਜਵਾਕ ਮਰੇ ਨੇ ਮੇਰੇ। ਚਲੋ ਵੇਖੋ ਵੇਖੀ ਦਿਨ ਕੱਟੀ ਜਾਂਦੇ।
ਵੇਖੋ ਵੇਖੀ ਮਨ ਭਾਰੀ ਹੋ ਗਿਆ ਯਾਰ ਬਾਈ ਹੈ, ਹੌਸਲਾ ਰੱਖਣਾ।
ਵੀ ਕੁਝ ਸਮਾਂ ਪਹਿਲਾਂ ਮੇਰੇ ਫਾਦਰ ਸਾਹਿਬ ਨੂੰ ਉੱਤੋਂ ਸੱਟ ਲੱਗ ਗਈ ਤੇ ਉਹਨਾਂ ਨੂੰ ਵੀ ਜਾਣੀ ਕਿ ਬਹੁਤ ਪੈਸਾ ਲੱਗਾ।
ਹਾਂ ਹਾਂ ਹਾਂ
ਇਹ ਆ ਵੀ ਰਮਾ ਰਮੀ ਚਲੋ ਹੋਰ ਕਰਾਂਗੇ ਵੀ ਕੀ ਹੈਂ।
ਹੂੰ ਹੂੰ
ਆਪਣੇ ਕੋਲ ਜਾਣੀ ਕਿ 70 ਤੋਂ 75 ਕੁ ਕਿੱਲੇ ਏੜ ਗੇੜ ਖੇਤੀ ਹੈਗੀ ਆ ਤੇ ਜਿਹਦੇ ਵਿੱਚੋਂ ਚਲੋ ਗੰਨਾ ਆ, ਗੰਨਾ ਤੇ ਥੋੜ੍ਹਾ ਬਹੁਤ ਦੇ ਜੂਗਾ, ਕੋਈ 100 ਕੁਆਂਟਲ ਤੇ ਨਿਕਲੂਗਾ ਹੀ ਮਰਦਾ ਮਰਦਾ।
ਹਾਂ ਹਾਂ
ਬਾਕੀ ਜੀਰੀ ਵਾਲੀ ਜਿਹੜੀ ਝੋਨਾ ਨਾ, ਝੋਨੇ 'ਚ ਨਹੀਂ ਕੁਛ ਵੀ ਮਿਲਣਾ, ਝੋਨਾ ਸਭ ਖਤਮ ਹੋ ਗਿਆ।
ਹਾਂ 65 ਕਿੱਲੇ ਲਗਭਗ ਠੇਕੇ ਤੇ ਆ, 8 ਕਿੱਲੇ ਘਰ ਦੀ ਆ, 75-70 ਕਿੱਲੇ ਜਿਹੜੇ ਨੇ ਇਹ ਠੇਕੇ ਤੇ ਵਾਹੁੰਦੇ ਨੇ। ਸਾਰੀ ਪਾਣੀ ਦੇ ਵਿੱਚ ਰੁੜ ਗਈ ਹੈ, 15 ਪਸ਼ੂ ਪਾਣੀ ਦੇ ਵਿੱਚ ਰੁੜ ਗਏ ਨੇ। ਡੇਲੀ ਪੋਸਟ ਦੇਖ ਰਹੇ ਹੋ ਤੁਸੀਂ। ਮੈਂ ਇਸ ਵੇਲੇ ਅੰਮ੍ਰਿਤਸਰ ਡਿਸਟ੍ਰਿਕਟ ਦੇ ਬਿਲਕੁਲ ਲਾਸਟ ਪਿੰਡ ਦੇ ਵਿੱਚ ਘੋਨੇਵਾਲ ਦੇ ਵਿੱਚ ਮੌਜੂਦ ਹਾਂ। ਘੋਨੇਵਾਲ ਉਹ ਪਿੰਡ ਹੈ ਜੋ ਇਸ ਹੜ੍ਹਾਂ ਦਾ ਕੇਂਦਰ ਬਿੰਦੂ ਰਿਹਾ। ਸਭ ਤੋਂ ਵੱਧ ਗ੍ਰਸਤ ਲੋਕ ਨੇ ਇਸ ਪਿੰਡ ਦੇ। ਆ ਬਾਈ ਦਿਖਾਉਣਾ ਤੁਹਾਨੂੰ ਮੈਂ, ਦੇਖ ਸਕਦੇ ਹੋ ਹਾਲਾਤ ਕੀ ਬਣੇ ਹੋਏ ਨੇ। ਕਰੀਬ 15 ਦਿਨ ਤੋਂ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਬਾਈ ਜੀ, ਪਹਿਲਾਂ ਤਾਂ ਬਹਾਦਰ ਲੋਕ ਹੋ ਤੁਸੀਂ, 10-10 12-12 ਫੁੱਟ ਤੁਹਾਡੇ ਘਰਾਂ ਦੇ ਵਿੱਚ ਪਾਣੀ।
ਹਾਂਜੀ ਹਾਂਜੀ, 10 ਤੋਂ 12, 11 ਵੀ ਕਈ ਥਾਵਾਂ 'ਤੇ 11 12, ਜਾਣੀ ਕਿ ਵੱਧ ਤੋਂ ਵੱਧ ਪਾਣੀ, ਜਾਣੀ ਕਿ ਪਸ਼ੂ ਜੇ ਇੱਕ ਘੰਟੇ 'ਚ ਪਾਣੀ ਨਾ ਉਹ ਧੁੱਸੀਆਂ ਬੰਨ ਟੁੱਟਦੇ, ਇੱਕ ਘੰਟੇ ਨੂੰ ਕੋਈ ਪਸ਼ੂ ਨਹੀਂ ਬਚਣਾ ਤੇ ਜਾਣੀ ਕਿ ਜਨਤਾ ਦਾ ਬਹੁਤ ਨੁਕਸਾਨ ਹੋਣਾ ਸੀ।
ਅੱਛਾ ਬਾਈ ਜੀ, ਖੇਤੀ ਕੀਤੀ ਹੈ, ਕਿੰਨੀ ਪੈਲੀ ਖਰਾਬ ਹੋਈ ਹੈ?
ਆਪਣੇ ਕੋਲ ਜਾਣੀ ਕਿ 70 ਤੋਂ 75 ਕੁ ਕਿੱਲੇ ਏੜ ਗੇੜ ਖੇਤੀ ਹੈਗੀ ਆ ਤੇ ਜਿਹਦੇ ਵਿੱਚੋਂ ਚਲੋ ਗੰਨਾ ਆ, ਗੰਨਾ ਤੇ ਥੋੜ੍ਹਾ ਬਹੁਤ ਦੇ ਜੂਗਾ, ਕੋਈ 100 ਕੁਆਂਟਲ ਤੇ ਨਿਕਲੂਗਾ ਹੀ ਮਰਦਾ ਮਰਦਾ।
ਹਾਂ ਹਾਂ
ਬਾਕੀ ਜੀਰੀ ਵਾਲੀ ਜਿਹੜੀ ਝੋਨਾ ਨਾ, ਝੋਨੇ 'ਚ ਨਹੀਂ ਕੁਛ ਵੀ ਮਿਲਣਾ, ਝੋਨਾ ਸਭ ਖਤਮ ਹੋ ਗਿਆ।
ਹਾਂ ਠੇਕੇ ਤੇ ਕਿੰਨੀ ਹੈ?
ਮੇਰੇ ਕੋਲ 8 ਕਿੱਲੇ ਘਰ ਦੀ ਜ਼ਮੀਨ ਆ, ਬਾਕੀ ਸਾਰੀ ਠੇਕੇ 'ਤੇ ਆ।
ਕਰੀਬ 65 60 65 ਕੇ ਠੇਕੇ ਪਰ ਸਾਰੀ ਰੁੜ ਗਈ,
ਹਾਂਜੀ, 65 ਕੁ ਕਿੱਲੇ। ਹਾਂਜੀ ਹਾਂਜੀ, ਸਾਰੀ ਸਾਰੀ ਖਤਮ ਹੋ ਗਈ।
ਸਾਰੀ ਖਤਮ ਹੋ ਗਈ।
ਹਾਂਜੀ, ਕੁਛ ਤੇ ਗੰਨੇ ਵਾਲੀਆਂ ਵੀ ਐ ਸਫਾਇਆ ਹੋ ਗਿਆ।
ਬਿਲਕੁਲ।
ਹਾਂਜੀ ਹਾਂਜੀ, ਕਿਤੇ ਵੀ ਨਹੀਂ, ਇੱਕ ਮੱਟੀ ਵੀ ਨਹੀਂ ਲੱਭਦੀ।
ਕਿਵੇਂ ਕਵਰ ਕਿਵੇਂ ਕਰੋਗੇ ਜ਼ਿੰਦਗੀ ਦੁਬਾਰਾ ਸ਼ੁਰੂ ਕਿਵੇਂ ਕਰੋਗੇ?
ਜ਼ਿੰਦਗੀ ਇਸੇ ਤਰ੍ਹਾਂ ਹੀ ਆ, ਹੁਣ ਵੇਖੋ ਅੱਗੇ ਕੀ ਬਣਦਾ, ਹੁਣ ਜ਼ਿੰਦਗੀ ਦੀ ਲੜਾਈ ਤੇ ਲੜਨੀ ਪਏਗੀ।
ਮੱਝਾਂ ਗਾਵਾਂ ਕਿੰਨੀਆਂ ਮਰ ਗਈਆਂ ਤੁਹਾਡੀਆਂ?
ਆਪਣੀਆਂ ਜਾਣੀ ਕਿ ਵੱਡੀਆਂ ਗਾਵਾਂ ਆਪਣੀਆਂ 6 ਮਰੀਆਂ ਨੇ ਤੇ 8 ਕੁ ਜਾਣੀ ਕਿ ਜਵਾਕ ਮਰੇ ਨੇ ਮੇਰੇ ਤੇ 3 ਜਾਣੀ ਕਿ ਹੈਗੀਆਂ ਸੀ, ਕੋਈ 1.5 ਕੁ ਸਾਲ ਦੀ ਸੀ, ਕੋਈ ਸਾਲ ਦੀ ਸੀ। 3 ਮੇਰੇ ਜਵਾਕ ਜਾਣੀ ਕਿ ਚਲ ਗਏ ਨੇ ਕਿਤੇ, ਕਿਸੇ ਨੇ ਦਿੱਤੇ ਹੀ ਨਹੀਂ, ਰੁੜ ਗਏ ਨੇ।
15 ਡੰਗਰ ਚਲੇ ਗਏ, 65 ਕਿੱਲੇ ਜ਼ਮੀਨ ਦੇ ਚਲੇ ਗਏ।
ਹਾਂਜੀ।
ਹੌਸਲਾ ਤਾਂ ਨਹੀਂ ਹਾਰਿਆ?
ਨਹੀਂ ਨਹੀਂ ਜੀ, ਹੌਸਲਾ ਨਹੀਂ ਜੀ।
ਹਾਂ, ਘਰ ਜਦੋਂ ਪਰਿਵਾਰ 'ਚ ਬੈਠਦੇ ਹੋ, ਗੱਲਬਾਤ ਕੀ ਇੰਨਾ ਕੁਛ ਆਪਣਾ ਚਲੇ ਗਿਆ, ਸਭ ਬਰਬਾਦ ਹੋ ਗਿਆ, ਪਰਿਵਾਰ 'ਚ ਬੈਠ ਕੇ ਗੱਲਬਾਤ ਕਰਦੇ ਹੋ?
ਹਾਂਜੀ ਹਾਂਜੀ, ਚਲੋ ਪਰਿਵਾਰ ਵਾਲਿਆਂ ਨੂੰ ਪਤਾ ਹੀ ਆ ਵੀ ਆਪਣਾ ਤੇ ਨੁਕਸਾਨ ਬਈ ਹੋਇਆ, ਤੇ ਚਲੋ ਇੱਕ ਦੂਜੇ ਵੱਲ ਵੇਖ ਕੇ ਸਹਾਰਾ ਜਿਹਾ ਬਣਦਾ ਜਾਂਦਾ ਵੀ ਚਲੋ ਸਾਡਾ ਵੀ ਹੋਇਆ, ਦੂਸਰੇ ਦਾ ਵੀ ਹੋਇਆ, ਤੀਸਰੇ ਦਾ ਵੀ ਹੋਇਆ, ਇੱਦਾਂ ਚਲੋ ਵੇਖੋ ਵੇਖੀ ਦਿਨ ਕੱਟੀ ਜਾਂਦੇ।
ਹੂੰ ਹੂੰ ਹਾਂ, ਵੇਖੋ ਵੇਖੀ ਮਨ ਭਾਰੀ ਹੋ ਗਿਆ ਯਾਰ ਬਾਈ। ਹੈ ਪੰਜਾਬੀਆਂ ਯਾਰ ਅਸੀਂ ਤਾਂ, ਤੁਸੀਂ ਤਾਂ ਯਾਰ ਉਹ ਲੋਕ ਆ ਜਿਹੜੇ ਬੰਬਾਂ ਦਾ ਸਾਹਮਣਾ ਕਰਦੇ ਹੋ, ਦਰਿਆ ਤੁਹਾਡੇ ਸਿਰ ਤੇ ਆ ਬਿਲਕੁਲ।
ਨਹੀਂ ਭਾਜੀ, ਪਤਾ ਕੀ ਆ
ਉਹ ਨਾ ਮੇਰਾ ਭਰਾ, ਐ ਨਹੀਂ ਕਰਨਾ, ਹੌਸਲਾ ਰੱਖਣਾ।
ਵੀ ਕੁਝ ਸਮਾਂ ਪਹਿਲਾਂ ਮੇਰੇ ਫਾਦਰ ਸਾਹਿਬ ਨੂੰ ਉੱਤੋਂ ਸੱਟ ਲੱਗ ਗਈ ਤੇ ਉਹਨਾਂ ਨੂੰ ਵੀ ਜਾਣੀ ਕਿ ਬਹੁਤ ਪੈਸਾ ਲੱਗਾ।
ਹਾਂ ਹਾਂ ਹਾਂ
ਮੇਰਾ ਘੱਟ ਤੋਂ ਘੱਟ ਵੀ ਤੇ 12 ਲੱਖ ਰੁਪਈਆ ਉਹਨਾਂ 'ਤੇ ਲੱਗਾ।
ਹੂੰ
ਤੇ ਤੁਹਾਨੂੰ ਪਤਾ ਖੇਤੀਆਂ 'ਚ ਬਚਦਾ ਕੀ ਆ।
ਬਚਦਾ ਕੁਛ ਨਹੀਂ ਹੈਗਾ।
ਇਹ ਆ ਵੀ ਰਮਾਂ ਰਮੀ ਚਲੋ ਹੋਰ ਕਰਾਂਗੇ ਵੀ ਕੀ ਹੈਂ ਬਾਹਰ ਹਾਂਜੀ, ਇਹ ਚੀਜ਼ ਆਖੀਦਾ ਖੇਤੀ ਤੋਂ ਬਾਅਦ ਦੇ ਵਿੱਚ ਆਪਾਂ ਕਰ ਲਾਂਗੇ ਡੰਗਰਾਂ ਦਾ।
ਹੂੰ ਹੂੰ ਸਾਨੂੰ ਆਉਂਦਾ ਹੀ ਨਹੀਂ ਕੁਛ ਹੋਰ। ਹੂੰ
ਹੁਣ ਮੈਂ ਖੇਤੀ ਘਟਾਉਣੀ ਸ਼ੁਰੂ ਕੀਤੀ। ਮੇਰੇ ਕੋਲ 100 125 ਕਿੱਲਾ ਪੈਲੀ ਹੁੰਦੀ ਸੀ ਅਤੇ ਨਾਲ ਮੇਰੇ ਡੈਡੀ ਕਰਦੇ ਸੀ ਆਸਰਾ, ਨਾਲ ਮੇਰੇ ਡੈਡੀ ਨੌਕਰੀ ਕਰਦੇ ਸੀ।
ਹੂੰ ਹੂੰ
ਚਲੋ ਉਹਨਾਂ ਨਾਲ ਵੀ ਕੋਈ ਘਾਟੇ ਵਾਧੇ ਪੂਰੇ ਹੋ ਜਾਂਦੇ ਸੀ। ਮੰਨ ਲਓ ਜਿਹੜਾ ਬਾਹਰੋਂ ਪੈਸਾ ਆਉਂਦਾ ਉਹਦੇ ਨਾਲ ਜਾਪਦਾ ਹੀ ਨਹੀਂ ਗਾ ਘਾਟਾ, ਵੀ ਸਰਕਾਰੀ ਪੈਸੇ ਨਾਲ ਆਖੀਦਾ ਚੱਲ ਕੋਈ ਨਹੀਂ, ਕੁਛ ਨਾ ਕੁਛ ਰੁਪਈਆ ਤਾਂ ਬਚੇਗਾ ਹੀ ਨਾ ਪੈਲੀ 'ਚੋਂ, ਅਤੇ ਉਸ ਢੰਗ ਨਾਲ ਤੁਰੇ ਹਾਂ।
ਹੂੰ ਟੱਕ ਵੱਜ ਜਾਂਦਾ। ਹਾਂ
ਅਤੇ ਬਾਕੀ ਹੁਣ ਜਦੋਂ ਦੇ ਉਹ ਬਿਮਾਰ ਹੋਏ ਨੇ, ਫਿਰ ਆਖੀਦਾ ਨਹੀਂ ਪੈਲੀ ਘੱਟ ਕਰੀਏ, ਸਾਡੇ ਕੋਲ ਨਹੀਂ ਇੰਨਾ ਜ਼ਿਆਦਾ ਵੀ। ਫਿਰ ਪੈਲੀ ਘੱਟ ਕਰਕੇ ਡੰਗਰਾਂ ਪਸ਼ੂਆਂ ਦਾ ਕੰਮ ਕੀਤਾ ਅਤੇ ਪਸ਼ੂਆਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਸ ਵੀ ਪਾਣੀ ਬਹੁਤ ਜ਼ਿਆਦਾ ਹੋਣ ਕਰਕੇ ਹੁਣ ਕਿ ਫਲੱਡ ਨੇ ਬਹੁਤ ਨੁਕਸਾਨ ਕੀਤਾ।
ਭਾਈ ਕੋਈ ਆਇਆ ਹਜੇ ਅਫਸਰ ਆਏ ਕੋਈ ਗਿਣਤੀ ਮਿਣਤੀ ਕਰਨ, ਕਿੰਨੀ ਜ਼ਮੀਨ, ਕਿੰਨੇ ਪਸ਼ੂ?
ਨਾ ਜੀ ਨਾ, ਕੋਈ ਨਹੀਂ ਅਜੇ ਤੱਕ ਆਇਆ। ਅਜੇ ਤੱਕ ਸਾਡੇ ਕੋਲ NRI ਵੀਰ ਜਾਣੀ ਕਿ ਇਹਨਾਂ ਦਾ ਹੀ ਅਚਾਰ ਆਉਣ ਡਿਆ, ਇਹਨਾਂ ਦਾ ਤੂੜੀ ਸੰਗਤ ਦੀ ਪ੍ਰਸ਼ਾਦੇ ਤੱਕ ਵੀ ਸੰਗਤ ਨੇ ਪਹੁੰਚਾਏ ਨੇ, ਘਰੋਂ ਘਰੀ ਰਾਸ਼ਨ ਵੀ ਇਹ ਸੰਗਤ ਨੇ ਦਿੱਤਾ ਆ।
ਹੂੰ ਹੂੰ ਹੂੰ
ਨੱਪ ਦੇਣੇ ਨੇ, ਇੱਦਾਂ ਹੀ ਪਏ ਨੇ ਅਜੇ ਪਾਣੀ ਦੇ ਵਿੱਚ, ਅਤੇ ਹੁਣ ਅਸੀਂ ਨੱਪ ਦੇਣੇ, ਬਾਅਦ 'ਚ ਇਹਨਾਂ ਨੇ ਕਹਿਣਾ ਵੀ ਆਹ ਸਾਨੂੰ ਚਾਹੀਦਾ, ਆਹ ਸਾਨੂੰ ਚਾਹੀਦਾ, ਤੁਹਾਡੇ ਕਿੱਥੇ ਗਏ?
ਹਾਂ
ਹੁਣ ਅਸੀਂ ਕਿੱਥੋਂ ਲਿਆ ਕੇ ਦੱਸਾਂਗੇ?
ਹੂੰ
ਸਾਡੇ ਕੋਲ ਫੋਟੋਆਂ ਮਾੜ ਮੋਟ ਹੈਗੀਆਂ ਨੇ।
ਹੂੰ
ਬਸ ਜੀ ਇਹ ਜਾਂ ਤਾਂ ਹੋਏ ਵੀ ਆ ਕੇ ਆਪਣਾ ਕਰਨ, ਸਾਡੇ ਕੋਲ ਰਿਕਵਰੀ ਲੈਣ ਵੀ ਕਿੱਥੇ ਨੇ ਤੁਹਾਡੇ ਪਸ਼ੂ, ਅਸੀਂ ਵਿਖਾਲ ਸਕਦੇ ਹਾਂ, ਸਾਡੇ ਘਰ ਦੇ ਲਾਗੇ ਪਏ ਨੇ।
ਹੂੰ ਹਾਂ ਹਾਂ
ਅਤੇ ਆਮ ਜਨਤਾ ਨੂੰ ਪਤਾ ਵੀ ਮਲਕੀਤ ਦੇ ਕਿੰਨੇ ਪਸ਼ੂ ਮਰੇ ਨੇ, ਕੀ ਹਿਸਾਬ ਕਿਤਾਬ, ਕਿੰਨੇ ਪਸ਼ੂ, ਕਿਉਂਕਿ ਵੇਖੋ ਝੋਨੇ ਵਾਲਾ ਪਿੰਡ ਤੇ ਪਰਾਲੀਓਂ ਪਛਾਣਿਆ ਜਾਂਦਾ ਵੀ ਇੱਥੇ ਜੇ ਪਰਾਲੀ ਹੈਗੀ ਤੇ ਝੋਨਾ ਜ਼ਰੂਰ ਹੋਏਗਾ।
ਹਾਂ ਹਾਂ ਝੋਨਾ ਜ਼ਰੂਰ।
ਅਤੇ ਇਹ ਤੇ 10 ਪਿੰਡਾਂ ਦੇ ਵਿੱਚ ਤਕਰੀਬਨ ਦੁਨੀਆ ਮੈਨੂੰ ਵੀ ਜਾਣਦੀ ਆ ਵੀ ਮਲਕੀਤ ਕੋਲ ਕਿੰਨਾ ਕੁ ਗੰਨਾ।
ਹੂੰ
ਮੈਂ 80 ਤੋਂ 85 ਕਿੱਲੇ ਤੱਕ ਪਹਿਲਾਂ ਗੰਨਾ ਲਾਉਂਦਾ ਸੀ ਅਤੇ ਹੁਣ ਮੈਂ ਚਲੋ ਗੰਨਾ ਘਟਾ ਤਾ, ਕਿਉਂਕਿ ਖੇਚਲਾਂ ਬੜੀਆਂ ਨੇ, ਠੇਕੇ ਬਹੁਤ ਜ਼ਿਆਦਾ ਵੱਧਦੇ ਜਾਂਦੇ ਨੇ ਅਤੇ ਅਗਲਾ ਠੇਕਾ ਲੈ ਕੇ ਲਾਂਭੇ ਹੋ ਜਾਂਦਾ ਆ ਅਤੇ ਸਾਨੂੰ ਮੁੜ ਕੇ ਕੀ ਕਿਸੇ ਨੇ ਦੇਣਾ।
ਹੂੰ ਹੂੰ
ਮੰਨ ਲਓ ਜਿਹੜੀਆਂ ਫਸਲਾਂ ਮਰ ਗਈਆਂ ਨੇ ਨਾ, ਇਹਦੇ 'ਚ ਠੇਕੇ ਵਾਲਾ ਹੀ ਮੁਆਵਜ਼ਾ ਲੈ ਜਾਂਦਾ, ਠੇਕੇ ਵਾਲਾ ਲੈ ਜਾਂਦਾ, ਸਾਨੂੰ ਕਦੀ ਦਿੱਤਾ ਹੀ ਨਹੀਂ ਕਿਸੇ ਨੇ।
ਐਂ ਵੀ ਹੋ ਜਾਂਦਾ। ਜੇ ਪੰਜਾਬ ਪੰਜਾਬ ਨਾਲ ਖੜਦਾ ਨਾ ਖੜਦਾ ਇਸ ਹਾਲਾਤਾਂ 'ਚ ਤਾਂ ਬੁਰਾ ਹਾਲ ਹੋ ਜਾਂਦਾ।
ਹਾਂਜੀ ਹਾਂਜੀ ਬਹੁਤ ਹਾਲਾਤ ਮਾੜੇ ਸੀ। ਵੇਖੋ ਜੀ, ਇਹ ਸਾਰੀਆਂ ਕੌਮਾਂ ਨੇ, ਮੁਸਲਮਾਨ ਤੱਕ, ਸਿੱਖ, ਜਾਣੀ ਕਿ ਜਿੰਨੇ ਵੀ ਆਪਣੇ ਦੋ ਤਿੰਨ ਮਜ਼ਹਬ ਨੇ, ਸਾਰਿਆਂ ਨੇ, ਚਲੋ ਚਰਚ ਵਾਲਿਆਂ ਨੇ, ਫਾਦਰਾਂ ਨੇ ਵੀ ਬਹੁਤ ਰਾਸ਼ਨ ਵੰਡਿਆ, ਉਹਨਾਂ ਨੇ ਵੀ ਆ ਕੇ ਸਾਰਿਆਂ ਨੇ, ਜਾਣੀ ਕਿ ਜਿੰਨੀਆਂ ਸੰਗਤਾਂ ਸੀ ਨਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਹੂੰ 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 ਹੂੰ
ਸਾਡੇ ਨਗਰ 'ਚ ਤੇ ਬਹੁਤ ਜ਼ਿਆਦਾ ਸੇਵਾ ਵੀ ਆਈ ਆ ਵੀ ਲੰਗਰ, ਕਿਸੇ ਨੂੰ ਕੋਈ ਤੰਗੀ ਨਹੀਂ ਹੋਈ।
ਹੂੰ
ਜੇ ਕੋਈ ਅੱਜ ਕਹਿ ਦੇ ਨਾ ਮੈਂ ਭੁੱਖਾ ਬੈਠਾ ਰਿਹਾ, ਬਿਲਕੁਲ ਨਹੀਂ।
ਹਾਂ,
ਕੱਚਾ ਰਾਸ਼ਨ ਵੀ ਬਹੁਤ ਆਇਆ, ਪੱਕਾ ਰਾਸ਼ਨ ਵੀ ਬਹੁਤ ਆਇਆ। ਹਾਂਜੀ, ਬਾਕੀ ਪ੍ਰਸ਼ਾਸਨ ਵੱਲੋਂ ਨਹੀਂ ਸਾਨੂੰ ਕੋਈ ਵੀ ਕੱਖ ਵੀ ਆਇਆ ਤੇ ਨਾ ਸਾਡੇ ਤੱਕ ਪੁੱਜਦਾ ਹੋਇਆ ਵੀ ਹਾਂ ਬਈ ਆ ਅਸੀਂ ਲਿਆਂਦਾ ਆ, ਇਹ ਦੇ ਦਿਓ ਇਹਨਾਂ ਨੂੰ।
ਠੀਕ ਹੈ।
ਹਾਂਜੀ।
ਤਾਂ ਦਲੇਰ, ਇੱਕ ਤਸਵੀਰ ਦਿਖਾਓ ਪਹਿਲਾਂ। ਇਹ 100 ਕਿੱਲੇ ਖੇਤੀ ਕਰਨ ਵਾਲਾ ਕਿਸਾਨ ਵੀਰ ਹੈ। ਘੋਨੇਵਾਲ ਪਿੰਡ ਦੇ ਹਾਲਾਤ ਨੇ, ਅੱਖਾਂ ਦੇ ਵਿੱਚ ਹੰਝੂ ਨੇ। 65 ਕਿੱਲੇ ਲਗਭਗ ਠੇਕੇ ਤੇ ਆ, 8 ਕਿੱਲੇ ਘਰ ਦੀ ਆ, 75 70 ਕਿੱਲੇ ਜਿਹੜੇ ਨੇ ਇਹ ਠੇਕੇ ਤੇ ਵਾਹੁੰਦੇ ਨੇ। ਸਾਰੀ ਪਾਣੀ ਦੇ ਵਿੱਚ ਰੁੜ ਗਈ ਹੈ। 15 ਪਸ਼ੂ ਪਾਣੀ ਦੇ ਵਿੱਚ ਰੁੜ ਗਏ ਨੇ। ਹਜੇ ਕੋਈ ਲਿਖਤ ਪੜ੍ਹਨ ਕਰਨ ਵਾਲਾ ਪਹੁੰਚਿਆ ਨਹੀਂ। ਕਹਿੰਦੇ ਜਦੋਂ ਮੁਆਵਜ਼ੇ ਦਾ ਜ਼ਿਕਰ ਹੋਣਾ ਹੈ ਤਾਂ ਅਸੀਂ ਪਸ਼ੂ ਡੰਗਰ ਕਿੱਥੇ ਦਿਖਾਵਾਂਗੇ ਕਿ 15 ਕਿੱਥੇ ਗਏ। ਹੁਣ ਉਹ ਸਾਹਮਣੇ ਮਰੇ ਪਏ ਨੇ, ਆ ਕੇ ਦੇਖ ਲਓ। ਕਮਿਸ਼ਨ ਕੀਤਾ ਜਾਂਦਾ ਕਹਿੰਦੇ ਸਾਡੇ ਨਾਲ। ਇਹ ਹਾਲਾਤ ਨੇ। ਤਾਂ ਇਸ ਵੇਲੇ ਸਥਿਤੀ ਬਹੁਤ ਕ੍ਰਿਟੀਕਲ ਸਥਿਤੀ ਆ, ਤਾਂ ਲੋੜ ਹੈ ਫੌਰੀ ਐਕਸ਼ਨ ਲੈਣ ਦੀ ਤਾਂ ਕਿ ਇਹਨਾਂ ਲੋੜਵੰਦ ਲੋਕਾਂ ਦੀ ਬਾਂਹ ਫੜੀ ਜਾ ਸਕੇ। ਕਹਿੰਦੇ ਜੇ ਪੰਜਾਬ ਪੰਜਾਬ ਨਾਲ ਨਾ ਖੜਦਾ ਤਾਂ ਸ਼ਾਇਦ ਅਸੀਂ ਮਾਰੇ ਜਾਂਦੇ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, Daily Post Punjabi.